ਜਿਹੜੇ 350 ਸਾਲਾਂ ਆ ਗੁਰੂ ਸਾਹਿਬ ਦੀ ਸ਼ਾਦ ਨੂੰ ਸਮਰਪਿਤ ਵਕ ਵਕ ਤਾਵਾ ਤੋਂ ਸ਼ੁਰੂ ਕੀਤੇ ਗਏ ਨੇ ਇੱਥੋਂ ਅੱਜ ਜਿਹੜੇ ਚੱਲੇ ਪਏ ਨੇ ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ ਵਕ ਵਕ ਜਗਾ ਤੋਂ ਹੁੰਦਾ ਹੋਇਆ ਬਟਾਰਾ ਹਾਟਾਲੀਵਾਲ ਮੈਤਾ ਚੌਂਕ ਰਈਆ ਜੰਡਿਆਲਾ ਤੇ ਅੰਮ੍ਰਿਤਸਰ ਪਰਾ ਸੀਗਾ ਹੁਣ ਇਥੋਂ ਅਗਲੇ ਪੜਾਅ ਵਾਸਤੇ ਚਾਲੇ ਪਾਏ ਨੇ ਜਿਹਦੇ ਵਿੱਚ ਸ਼੍ਰੀ ਗੋਇੰਦਵਾਲ ਸਾਹਿਬ ਸ਼੍ਰੀ ਤਰਨਤਾਲ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾਅ ਹੋਏਗਾ ਇਸ ਤੋਂ ਉਪਰੰਤ ਆ ਨਵਾਂ ਸ਼ਹਿਰ ਬੰਗਾ ਬਲਾਚੌਰ ਦਾ ਇਹ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਆ ਕਿ 22 ਤਰੀਕ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੋਏਗੀ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਾਰੇ ਜਿਹੜੇ ਨੇ ਐਸ.ਡੀ.ਏ ਦੇ ਜਰੂਰੀ ਪੰਜਾਬ ਸਰਕਾਰ ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਆ ਦਰਸ਼ਨਾ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਹੋਵੇ ਅਸੀਂ ਉਚਿਤ ਪ੍ਰਬੰਧ ਕੀਤੇ ਨੇ ਉੱਥੇ ਰਹਿਣ ਵਾਸਤੇ ਸ਼੍ਰੀ ਰਣਕੌਰ ਸਾਹਿਬ ਦੀ ਧਰਤੀ ਤੇ ਰਹਿਣ ਵਾਸਤੇ ਜਿਹੜਾ ਤਿੰਨ ਟੈਂਟ ਸਿਟੀ ਲਾਏ ਨੇ ਜਿਹਦੇ ਵਿੱਚ 10000 ਦੇ ਕਰੀਬ ਸੰਗਤ ਜਿਹੜੀ ਆ ਪਹਿਰਾ ਕਰ ਸਕਦੀ ਆ ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ ਟ੍ਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜੜੀ ਆ ਉਹ ਨਹੀਂ ਆਉਂਦੀ